ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾਏ। ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਆਪਣੇ ਜੀਵਨ ਵਿੱਚ ਉਸ ਅਕਾਲ ਪੁਰਖ ਦੇ ਨਾਲ ਪਿਆਰ ਕਰੀਏ। ਆਪਣੇ ਜੀਵਨ ਦੇ ਵਿੱਚੋਂ ਦੁਬਿਧਾ ਭਾਵ ਕਿ ਦੁਚਿੱਤੀ, ਭਾਵ ਕਿ ਆਪਣੇ ਜੀਵਨ ਵਿੱਚ ਜਿਹੜਾ ਸਾਡਾ ਸੁਭਾਅ ਡੋਲਣ ਵਾਲਾ ਹੁੰਦਾ ਹੈ, ਕਬਹੂ ਜੀਅੜਾ ਊਭ ਚੜਤ ਹੈ ਕਬਹੂ ਜਾਏ ਪਿਆਲੇ, ਲੋਭੀ ਜੀੜਾ ਥਿਰ ਨਾ ਰਹਤ ਹੈ ਚਾਰੇ ਕੁੰਡਾਂ ਭਾਲੇ ਵਾਲਾ ਜੀਵਨ ਤਿਆਗ ਕੇ ਸਹਿਜ ਵਾਲਾ ਜੀਵਨ, ਅਡੋਲਤਾ ਵਾਲਾ ਜੀਵਨ, ਸਥਿਰ ਜੀਵਨ ਪ੍ਰਾਪਤ ਕਰੀਏ, ਉਸ ਅਕਾਲ ਪੁਰਖ ਦੇ ਨਾਲ ਪਿਆਰ ਕਰੀਏ। ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾਏ। ਧਾਰਮਿਕ ਜਗਤ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਭਾਵੇਂ ਅਸੀਂ ਲੰਬੇ ਕੇਸ ਰੱਖ ਕੇ ਉਸ ਦੀਆਂ ਜਟਾਵਾਂ ਬਣਾ ਲਈਏ, ਸ਼ਾਇਦ ਤਾਂ ਸਾਨੂੰ ਰੱਬ ਪ੍ਰਾਪਤ ਹੋ ਜਾਵੇ। ਭਾਵੇਂ ਘਰਰ ਮੁੰਡਾਏ, ਬਿਲਕੁਲ ਮੈਂ ਆਪਣੇ ਵਾਲ ਆਪਣੇ ਕੇਸ ਖਤਮ ਕਰ ਦੇਵਾਂ, ਮੁੰਡਾ ਲਵਾਂ, ਭਾਵ ਕਿ ਆਪਣੇ ਸਿਰ ਦੇ ਉੱਤੇ ਕੋਈ ਵੀ, ਸਰੀਰ ਉੱਤੇ ਕੋਈ ਵੀ ਵਾਲ ਨਾ ਰਹਿਣ ਦੇਵਾਂ, ਭਾਵੇਂ ਮੈਂ ਲੰਮੇ ਕੇਸ ਰੱਖ ਲਵਾਂ, ਜਟਾਵਾਂ ਰੱਖ ਲਵਾਂ, ਇਸ ਦਾ ਧਰਮ ਦੇ ਨਾਲ, ਉਸ ਵਾਹਿਗੁਰੂ ਜੀ ਦੇ ਨਾਲ ਇਸ ਤਰ੍ਹਾਂ ਦੇ ਕਰਮ ਕਾਂਡ ਦਾ ਕੋਈ ਵੀ ਸੰਬੰਧ ਨਹੀਂ ਹੈ। ਸੋ ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਆਪਣੇ ਜੀਵਨ ਵਿੱਚ ਦੁਬਿਧਾ ਤਿਆਗ ਕੇ, ਧਰਮ ਦੇ ਨਾਮ ਉੱਤੇ ਕੀਤੇ ਜਾਂਦੇ ਕਰਮ ਕਾਂਡਾਂ ਨੂੰ ਤਿਆਗ ਕੇ, ਛੱਡ ਕੇ ਉਸ ਵਾਹਿਗੁਰੂ ਜੀ ਦੇ ਨਾਲ ਪਿਆਰ ਕਰੀਏ, ਉਹਦੇ ਸਿਮਰਨ ਵਿੱਚ ਜੁੜੀਏ, ਉਸ ਦੇ ਰੱਬੀ ਗੁਣਾਂ ਨੂੰ ਧਾਰਨ ਕਰੀਏ, ਉਸ ਨਾਲ ਹੀ ਜੀਵਨ ਵਿੱਚ ਆਨੰਦ ਪ੍ਰਗਟ ਹੋਏਗਾ।